ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਰ ਸਿੱਖ ਵਾਸਤੇ ਸਾਰਾ ਕੁਝ ਹੀ ਹੈ। ਸਿੱਖ ਜਿੱਥੇ ਵੀ ਦੁਨੀਆ 'ਚ ਬੈਠੇ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਖਸ਼ਿਸ਼ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰਦੇ ਆ। ਪਿਛਲੇ ਦਿਨਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਕਿਸੇ ਬਹੁਤ ਹੀ ਮਾੜੇ ਕਮੀਨੇ ਜਾਂ ਕੁਝ ਵੀ ਲਫ਼ਜ਼ ਕੋਈ ਹੈ ਨਹੀਂ, ਇਹੋ ਜਿਹੇ ਲੋਕਾਂ ਨੇ ਜੋ ਹਮਲਾ ਕੀਤਾ, ਇਹ ਤੋਂ ਮਾੜੀ ਗੱਲ ਮੈਨੂੰ ਲੱਗਦਾ ਦੁਨੀਆ 'ਚ ਨਹੀਂ ਹੋ ਸਕਦੀ ਜਿਸ ਜਿਨ੍ਹਾਂ ਇਨਸਾਨਾਂ ਨੇ ਕੀਤਾ। ਸਾਰੇ ਸਿੱਖ ਜਗਤ 'ਚ ਬਹੁਤ ਜ਼ਿਆਦਾ ਗੁੱਸਾ, ਮੇਰੇ ਆਪਣੇ, ਮੇਰੇ ਪਿਤਾ ਜੀ ਦੇ ਮਨ, ਸਾਡੇ ਪਰਿਵਾਰ ਵਿੱਚ ਐ ਅੱਗ ਲੱਗੀ ਸੀ ਕਿ ਇਹ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ। ਮੇਰੇ ਪਿਤਾ ਜੀ, ਮੈਂ, ਮੁੱਖ ਮੰਤਰੀ ਸੀਐਮ ਸਾਹਿਬ, ਮੈਂ, ਸਾਰੀ ਅਕਾਲੀ ਲੀਡਰਸ਼ਿਪ ਇੱਕੋ ਮਿਸ਼ਨ ਤੇ ਲੱਗੀ ਸੀ ਕਿ ਉਹਨਾਂ ਦੋਸ਼ੀਆਂ ਨੂੰ ਕਿਵੇਂ ਨਾ ਕਿਵੇਂ ਜਲਦੀ ਜੋ ਫੜਿਆ ਜਾਏ ਤੇ ਸਾਜ਼ਿਸ਼ ਨੂੰ ਨਕਾਬ ਕੀਤਾ ਜਾਏ, ਕਿਉਂਕਿ ਇੱਕ ਵੱਡੀ ਸਾਜ਼ਿਸ਼ ਕਰਕੇ ਆਪਣੇ ਪੰਜਾਬ ਨੂੰ, ਆਪਣੇ ਪੰਜਾਬ ਵਿੱਚ, ਆਪਣੀ ਕੌਮ ਵਿੱਚ ਅੱਗ ਲਾਉਣ ਦੀ ਇਹ ਸਾਜ਼ਿਸ਼ ਕੀਤੀ ਗਈ। ਸੋ ਅਸੀਂ ਮਿਸ਼ਨ ਬਣਾ ਲਿਆ ਸੀ। ਪਰਮਾਤਮਾ ਦੀ ਬੜੀ ਬਖਸ਼ਿਸ਼ ਹੋਈ ਕਿ ਉਹਨਾਂ ਲੋਕਾਂ ਦੇ ਚਿਹਰੇ ਸਾਹਮਣੇ ਆਏ ਹੈ ਤੇ ਹੁਣੀ ਏਡੀਜੀਪੀ ਜੋ ਕ੍ਰਾਈਮ ਹਨ ਸਹੋਤਾ ਸਾਹਿਬ, ਜੋ ਐਸ ਐਸਆਈਟੀ ਦੇ ਹੈਡ ਹੈ, ਜਿਨ੍ਹਾਂ ਨੇ ਸਾਰੀ ਇਨਵੈਸਟੀਗੇਸ਼ਨ, ਜਿਨ੍ਹਾਂ ਥੱਲੇ ਇਨਵੈਸਟੀਗੇਸ਼ਨ, ਉਹ ਸਾਰੀ ਡਿਟੇਲ ਦੇਣਗੇ। ਮੈਂ ਤਾਂ ਇਕੱਲੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲਿਆ, ਕਿਉਂਕਿ ਇਹ ਤੋਂ ਵੱਡੀ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਤੇ ਉਹ ਦੋਸ਼ੀ ਅੱਜ ਸਾਹਮਣੇ ਆਏ ਹੈ। ਮੈਂ ਸਾਰੀ ਪੰਜਾਬੀਆਂ ਨੂੰ, ਸਾਰੇ ਦੁਨੀਆ ਜਿੱਥੇ ਵੀ ਆਪਣੇ ਸਿੱਖ ਭਾਈ ਬੈਠੇ ਆ, ਉਹ ਸਾਰਿਆਂ ਦੇ ਚਰਨਾਂ 'ਚ ਦਾਸ ਵੀ ਬੇਨਤੀ ਕਰਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਦੇ ਉੱਥੇ ਆਪਣੇ ਅਖੰਡ ਪਾਠ ਕਰਨ, ਆਪਣੇ ਗੁਰਦੁਆਰਾ ਸਾਹਿਬ ਅਖੰਡ ਪਾਠ ਵੀ ਕਰਨ ਤੇ ਘਰੇ ਵੀ ਆਪਣੇ ਪਾਠ ਕਰਨ ਕਿ ਇਹ ਤੇ ਮੈਨੂੰ ਜਿਹੜੇ ਲੋਕੀ ਹੈ, ਮੈਂ ਇੰਨਾ ਵਿਸ਼ਵਾਸ ਕਰਦਾ ਕਿ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਸਾਡੀ ਸਰਕਾਰ ਦਾ ਆ ਮਿਸ਼ਨ ਹੋਣਾ ਹੈ ਕਿ ਤੇ ਮੈਂ ਸਾਰੇ ਜਨਤਾ ਨੂੰ, ਆਪਣੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਉਹ ਅਮਨ ਅਮਾਨ, ਪੀਸ ਮੇਨਟੇਨ ਰੱਖਣ, ਕਿਉਂਕਿ ਆਹ ਦੋਸ਼ੀਆਂ ਦੀ ਸਾਜ਼ਿਸ਼ ਹੀ ਕੀ ਆਈ ਸੀ ਕਿ ਪੀਸ ਨੂੰ ਖਰਾਬ ਕੀਤਾ ਜਾਏ, ਜਿਹੜੇ ਭਾਈਚਾਰਕ ਸਾਂਝ ਹੈ ਇਹਨੂੰ ਖਰਾਬ ਕੀਤਾ ਜਾਏ ਤੇ ਉਹ ਉਹਨਾਂ ਦਾ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਮਿਸ਼ਨ ਸੀ, ਉਹ ਮਿਸ਼ਨ ਆਪਾਂ ਪੂਰਾ ਨਹੀਂ ਹੋਣ ਦੇਣਾ। ਤੇ ਮੈਂ ਇਸ ਕਰਕੇ ਇਹ ਤੋਂ ਬਾਅਦ ਮੈਂ ਕਹਿਣਾ ਚਾਹੁੰਦਾ, ਮੇਰਾ ਦਿਲ ਭਰਿਆ ਹੈ, ਮੈਂ ਗੁਰੂ ਮਹਾਰਾਜ ਦੇ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਧੰਨਵਾਦ ਕਰਨ ਚੱਲਾਂ। ਏਡੀਜੀਪੀ ਆਪਣੇ ਜਿਹੜਾ ਕ੍ਰਾਈਮ ਹੈ ਸਹੋਤਾ ਸਾਹਿਬ, ਜੋ ਸਾਰੀ ਜਿਹੜੇ ਲੋਕੀ ਫੜੇ ਗਏ ਆ, ਡਿਟੇਲ ਸਾਰੀ ਤੁਹਾਨੂੰ ਉਹ ਦੇਣਗੇ।
ਡਿਪਟੀ ਸੀਐਮ ਸਾਹਿਬ।
ਉਹ ਸਾਰੇ ਸਵਾਲ ਆਈ ਕਰ ਲਓ।
ਜੇ ਰਹਿ ਜੂ ਕੋਈ ਨਹੀਂ, ਇੱਥੇ ਹੀ ਨੇ।
ਮੱਥਾ ਟੇਕ ਲਿਓ।